ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਚਨੂਨ ਦੇ ਸੂਟ ਨੇ, ਜੋਰਜੱਟ ਦੇ ਸੂਟ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦੀ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਕਰਾਉਣਾ ਜੀ, ਵਰਕ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਪ੍ਰਿੰਟ ਸੂਟ ਲੈਣਾ ਤਾਂ ਤੁਸੀਂ ਪ੍ਰਿੰਟ ਸੂਟ ਵੀ ਲੈ ਸਕਦੇ ਹੋ। ਤੁਸੀਂ ਹੈ ਨਾ ਇਹ ਨਾ ਟੈਨਸ਼ਨ ਲਿਆ ਕਰੋ ਵੀ ਇਹਨਾਂ ਦਾ ਪ੍ਰਾਈਸ ਜ਼ਿਆਦਾ ਹੈ। ਬਾਕੀ ਤੁਹਾਨੂੰ ਐਦਾਂ ਦਾ ਕੋਈ ਡਿਜ਼ਾਈਨ ਨਹੀਂ ਕਿਤੋਂ ਵੀ ਮਿਲਣਾ। ਜਿਹੜੇ ਆਪਣੇ ਘੱਟ ਪ੍ਰਾਈਸ, ਜਿਵੇਂ ਆਮ ਰੂਟੀਨ ਵਾਲੇ ਕਾਟਨ ਵਗੈਰਾ ਦੇ ਸੂਟ ਨੇ, ਇਹ ਤੁਹਾਨੂੰ ਮਿਲ ਜਾਣਗੇ ਹਰ ਇੱਕ ਜਗ੍ਹਾ ਤੇ। ਜਿਹੜੇ ਜਿਵੇਂ ਬਾਰਡਰ ਕਾਟਨ ਦੇ ਵਿੱਚ ਆ ਗਏ, ਟਿਸਟਾ ਕਾਟਨ ਦੇ ਵਿੱਚ ਆ ਗਏ, ਇਹ ਡਿਜ਼ਾਈਨ ਜੀ ਬਹੁਤ ਮੁਸ਼ਕਲ ਮਿਲਦੇ ਨੇ, ਇਸ ਕਰਕੇ ਇਹਨਾਂ ਦਾ ਰੇਟ ਆ ਜਿਹੜਾ ਥੋੜਾ ਜਿਹਾ ਕੋਸਟਲੀ ਪੈ ਜਾਂਦਾ। ਬਾਕੀ ਆਪਣੇ ਕੋਲੇ ਕੱਪੜਾ ਜਿਹੜਾ ਹੈਗਾ ਜੀ ਬ੍ਰਾਂਡ ਦਾ, ਇਹ ਨਹੀਂ ਹੈਗਾ ਦੇਸੀ ਕੱਪੜਾ ਦੇਵਾਂਗੇ ਆਪਾਂ ਤੁਹਾਨੂੰ, ਤਾਂ ਕਰਕੇ ਥੋੜਾ ਜਿਹਾ ਇਹ ਮਹਿੰਗਾ ਹੋ ਜਾਂਦਾ। ਤੁਹਾਡੇ ਕੋਲੇ ਸੂਟ ਪਹੁੰਚਣ ਤੇ ਜੀ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦਾ ਸੂਟ ਹੈ ਸਾਡੇ ਕੋਲੇ। ਇੱਕ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਜਿਨ੍ਹਾਂ ਦਾ ਅਸੀਂ ਪਾਰਸਲ ਕਰਦੇ ਹੁੰਨੇ ਆ, ਜਦੋਂ ਤੁਹਾਡੇ ਕੋਲ ਪਾਰਸਲ ਪਹੁੰਚ ਜਾਂਦਾ ਜੀ, ਪਲੀਜ਼ ਮੈਨੂੰ ਮੈਸੇਜ ਕਰਕੇ ਦੱਸ ਦਿਆ ਕਰੋ ਹਨਾ। ਜਦੋਂ ਤੁਸੀਂ ਵੀ ਕਾਫੀ ਟਾਈਮ ਬਾਅਦ ਕਹਿੰਦੇ ਹੋ ਵੀ ਸਾਡੇ ਕੋਲ ਪਾਰਸਲ ਨਹੀਂ ਪਹੁੰਚਿਆ, 10 ਦਿਨ ਬਾਅਦ ਜਾਂ 12 ਦਿਨ ਬਾਅਦ, ਫਿਰ ਸਾਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਇੰਨੇ ਦਿਨ ਹੋ ਗਏ, ਉਹ ਸਾਨੂੰ ਪਤਾ ਨਹੀਂ ਲੱਗਦਾ ਜਦੋਂ ਤੁਸੀਂ ਬੋਲਦੇ ਨਹੀਂ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਵੀ ਤੁਹਾਡੇ ਕੋਲੇ ਪਾਰਸਲ ਪਹੁੰਚ ਗਿਆ ਆਪਣਾ, ਬਸ ਮੈਸੇਜ ਕਰ ਦਿਆ ਕਰੋ, ਕੋਈ ਗੱਲ ਨਹੀਂ, ਅਸੀਂ ਆਪੇ ਜਦੋਂ ਵੀ ਟਾਈਮ ਲੱਗੂਗਾ ਅਸੀਂ ਦੇਖ ਲਾਂਗੇ ਵੀ ਸਾਡੇ ਕੋਲੇ ਪਾਰਸਲ ਹੈ ਜਿਹੜਾ ਪਹੁੰਚ ਗਿਆ। ਫਿਰ ਸਾਨੂੰ ਟੈਨਸ਼ਨ ਫ੍ਰੀ ਹੋ ਜਾਂਦੇ ਹਾਂ ਅਸੀਂ ਵੀ ਤੁਹਾਡਾ ਪਾਰਸਲ ਤੁਹਾਡੇ ਤੱਕ ਪਹੁੰਚ ਗਿਆ, ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਜੇ ਤੁਸੀਂ ਵਰਕ ਕਰਵਾਉਣਾ ਜੀ, ਹੁਣ ਅੱਗੇ ਗਰਮੀ ਆ ਰਹੀ ਹੈ, ਕਾਟਨ ਦੇ ਸੂਟਾਂ ਦੇ ਤਾਂ ਤੁਸੀਂ ਕਰਵਾ ਸਕਦੇ ਹੋ, ਹੁਣ ਆਪਣਾ ਆਰਡਰ ਹੈ ਜਿਹੜਾ ਕਰ ਸਕਦੇ ਹੋ, ਤੁਹਾਡਾ 15 ਦਿਨ ਦੇ ਵਿੱਚ ਵਿੱਚ ਸੂਟ ਨੇ ਜਿਹੜੇ ਰੈਡੀ ਹੋ ਜਾਣਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੋਰਜੱਟ ਦੇ ਵਿੱਚ। ਜੋਰਜੱਟ ਮਿਲੂਗੀ ਤੁਹਾਨੂੰ ਵਧੀਆ ਵਾਲੀ। ਇਹ ਜਿਹੜਾ ਮੈਂ ਗ੍ਰੀਨ ਕਲਰ ਮਹਿਰੂਨ ਦੇ ਨਾਲ ਹਨਾ ਸੂਟ ਵਰਕ ਕਰਕੇ ਪਾਇਆ ਜੀ, ਉਹਦੇ ਨਾਲ ਦਾ ਇਹ ਸੂਟ ਹੈਗਾ। ਦੇਖੋ, ਇਹਦੇ ਇਸ ਤਰ੍ਹਾਂ ਦੋ ਫਲਾਵਰ ਬਣੇ ਹੋਏ ਨੇ ਜੀ ਘੇਰ ਦੇ ਉੱਪਰ, ਤੇ ਇਸ ਤਰ੍ਹਾਂ ਇਹਦਾ ਬਾਂਹ ਦੇ ਉੱਪਰ ਵੀ ਆਪਾਂ ਨੇ ਸੇਮ ਫਲਾਵਰ ਬਣਾਇਆ। ਦੇਖੋ ਜੀ, ਇਹਦਾ ਗ੍ਰੀਨ ਜਿਹਾ ਕਲਰ ਹੈ, ਨਾ ਬਾਹਲਾ ਡਾਰਕ ਹੈ ਨਾ ਬਾਹਲਾ ਲਾਈਟ ਹੈ, ਮੀਡੀਅਮ ਕਲਰ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਡਿਜ਼ਾਈਨ ਬਣਾਇਆ ਜੀ। ਇਹਦੇ ਉੱਪਰ ਨਾ ਗਲੇ ਦੇ ਉੱਪਰ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ, ਗਲਾ ਬਣੂਗਾ ਜੀ ਇੱਥੇ ਇਹਦੇ ਸੈਂਟਰ 'ਚ, ਇਹ ਆਪਣਾ ਨੀਚੇ ਆ ਜਾਊਗਾ ਜੀ ਇੱਥੇ ਗਲੇ ਦੇ ਇੱਥੋਂ ਸਟਾਰਟਿੰਗ ਹੋਊਗੀ ਗਲੇ ਦੀ ਜੀ। ਇਹ ਸੈਂਟਰ ਦੇ ਵਿੱਚ ਆਪਾਂ ਨੇ ਫਲਾਵਰ ਬਣਾਇਆ ਗਲੇ ਦੇ ਉੱਪਰ, ਪੰਜ ਫੁੱਲ ਬਣੇ ਹੋਏ ਨੇ ਜੀ। ਇੱਕ ਗਲੇ ਦੇ ਉੱਪਰ ਆ ਗਿਆ ਜੀ, ਇੱਕ ਘੇਰ ਦੇ ਉੱਪਰ ਆ ਗਿਆ। ਇਹ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਤੇ ਦੋ ਫੁੱਲ ਆ ਗਏ ਜੀ ਬਾਹਾਂ ਦੇ ਉੱਪਰ, ਸੇਮ ਫਲਾਵਰ ਸੇਮ ਵਰਕ ਬਣਿਆ ਹੋਇਆ ਇਹਦੇ ਉੱਪਰ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਦੁਪੱਟਾ ਐਡ ਕਰਾਉਂਗੇ ਜੀ, ਤਾਂ ਤੁਹਾਨੂੰ ਦੁਪੱਟੇ ਦੇ ਪੈਸੇ ਅਲੱਗ ਤੋਂ ਲੱਗਣਗੇ। ਦੁਪੱਟਾ ਤੁਹਾਡੀ ਚੁਆਇਸ ਦਾ ਹੋਊਗਾ ਜੀ। ਜੇ ਤੁਸੀਂ ਇਹਦੇ ਨਾਲ ਪਿਓਰ ਦਾ ਕਰਾਉਂਗੇ, ਉਹ ਵੀ ਕਰਵਾ ਸਕਦੇ ਹੋ, ਚਨੂਨ ਦਾ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਵੈਸੇ ਜੋਰਜੱਟ ਨਾ ਹੁਣ ਗਰਮੀ ਦੇ ਵਿੱਚ ਵੀ ਪੈ ਜਾਂਦੀ ਹੈ, ਇਹਦੇ ਨਾਲ ਪਿਓਰ ਦਾ ਦੁਪੱਟਾ ਠੀਕ ਰਹਿੰਦਾ। ਬਾਕੀ ਤੁਸੀਂ ਜੋ ਵੀ ਲਾਈਕ ਕਰੋਗੇ, ਹਨਾ, ਸਾਨੂੰ ਦੱਸੋਗੇ ਵੀ ਸਾਡੀ ਇਹ ਚੁਆਇਸ ਆ ਦੁਪੱਟੇ ਦੀ, ਤਾਂ ਅਸੀਂ ਉਹ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਜੇ ਤੁਸੀਂ ਦੁਪੱਟੇ ਤੋਂ ਬਿਨਾਂ ਲੈਣਾ ਜੀ, ਦੁਪੱਟੇ ਤੋਂ ਵਿਦਆਊਟ ਇਹ ਹੈਗਾ ਜੀ 1500 ਰੁਪਏ ਦਾ। ਜੇ ਤੁਸੀਂ ਦੁਪੱਟਾ ਨਾਲ ਲਓਗੇ ਜੀ, ਤਾਂ ਤੁਹਾਨੂੰ ਪਊਗਾ ਇਹ 2200 ਰੁਪਏ ਦੇ ਵਿੱਚ। ਦੁਪੱਟਾ ਮਿਲੂਗਾ ਜੀ ਟਾਈ ਡਾਈ, ਫਿਨਿਸ਼ਿੰਗ ਕੀਤੀ ਹੋਈ ਮਿਲੂਗੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਇਹ ਸਿੰਪਲ ਜਿਹੇ ਕਲਰ ਨਾਲ ਆਪਾਂ ਨੇ ਸੂਟ ਹੈ ਜਿਹੜਾ ਤਿਆਰ ਕੀਤਾ। ਦੇਖੋ, ਜੋਰਜੱਟ ਦਾ ਪ੍ਰਿੰਟ ਹੈ ਇਹ। ਦੇਖੋ ਜੀ, ਅਗਲਾ ਸੂਟ ਆ ਗਿਆ ਆਪਣੇ ਕੋਲੇ, ਉਹ ਵੀ ਜੋਰਜੱਟ ਦੇ ਵਿੱਚ ਹੈ। ਬਹੁਤ ਸੋਹਣਾ ਕਲਰ ਹੈ ਇਹ। ਦੇਖੋ, ਜਿਵੇਂ ਵੀ ਫੋਨ ਦੇ ਵਿੱਚ ਕਲਰ ਦਿਖ ਰਿਹਾ ਜੀ, ਸੇਮ ਕਲਰ ਹੈ, ਇਹਦਾ ਕੋਈ ਅਲੱਗ ਤੋਂ ਨਹੀਂ ਹੋਊਗਾ। ਇਹਦੇ ਤੁਹਾਨੂੰ ਪੌਂਚੇ ਤੇ ਵੀ ਵਰਕ ਮਿਲੂਗਾ। ਮੈਂ ਤੁਹਾਨੂੰ ਪਿੱਕ ਲਾ ਦੂੰਗੀ ਇਹ ਸੂਟ ਬਣਿਆ ਹੋਇਆ ਕਿਵੇਂ ਲੱਗਦਾ। ਬਲੈਕ ਸੂਟ ਤੇ ਰੈਡੀ ਕਰਿਆ ਹੋਇਆ ਜੀ। ਦੇਖੋ, ਇਹ ਆਪਾਂ ਨੇ ਇਹ ਕਲਰ ਤੇ ਕਰਿਆ। ਜਰੀ ਤੇ ਮਹਿਰੂਨ ਦੇ ਨਾਲ ਆਪਾਂ ਨੇ ਇਸ ਤਰ੍ਹਾਂ ਘੇਰਾ ਤਿਆਰ ਕੀਤਾ ਜੀ। ਘੇਰਾ ਤੁਹਾਡਾ ਕਿੰਨਾ ਵੀ ਹੈ, ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ। ਜਿਹਦਾ 25 ਤੋਂ ਜ਼ਿਆਦਾ ਘੇਰਾ, ਉਹ ਭੈਣਾਂ ਮਾੜਾ ਜਿਹਾ ਮੈਨੂੰ ਮੈਸੇਜ ਕਰਕੇ ਪੁੱਛ ਲੈਣ, ਹਨਾ, ਵੀ ਇੰਨਾ ਸਾਡਾ ਘੇਰਾ, ਤਾਂ ਮੈਂ ਤੁਹਾਨੂੰ ਮਿਣ ਕੇ ਦੱਸ ਦੂੰਗੀ। ਇਹ ਵਾਲਾ ਕੰਮ ਮਿਲੂਗਾ ਜੀ ਤੁਹਾਨੂੰ ਬਾਂਹ ਦੇ ਉੱਤੇ, ਸੇਮ ਫਲਾਵਰ ਬਾਂਹ ਦੇ ਉੱਪਰ ਮਿਲੂਗਾ ਜੀ, ਬਾਰਡਰ ਬਣਿਆ ਹੋਇਆ ਸੇਮ ਬਣਿਆ ਹੋਇਆ ਜੀ ਘੇਰ ਦੇ ਉੱਪਰ। ਦੇਖੋ, ਇਹ ਫਲਾਵਰ ਮਿਲੂ ਤੁਹਾਨੂੰ ਸਲਵਾਰ ਦੇ ਪੌਂਚੇ ਦੇ ਉੱਪਰ। ਇਹ ਪੌਂਚੇ ਵਾਲੇ ਕੰਮ ਦਾ, ਪੌਂਚੇ ਨਾਲ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕੀਤਾ, ਸਲਵਾਰ ਤੇ ਵੀ ਕੰਮ ਕੀਤਾ ਹੋਇਆ ਦੋਨੇ ਸਾਈਡ ਇਹ ਇਸ ਤਰ੍ਹਾਂ। ਇਹਨੂੰ ਤੁਸੀਂ ਗੋਡਿਆਂ ਵਾਲੀ ਸਲਵਾਰ ਕਈ ਭੈਣਾਂ ਹਨਾ ਪਸੰਦ ਨਹੀਂ ਕਰਦੀਆਂ ਵੀ ਆਪਾਂ ਨੇ ਉਹ ਨਹੀਂ ਪਾਉਣੀ, ਸਟ੍ਰੇਟ ਸਲਵਾਰ ਨਹੀਂ ਪਾਉਣੀ। ਤੇ ਦੇਖੋ ਜੀ, ਇਹਨੂੰ ਤੁਸੀਂ ਗੋਡਿਆਂ ਵਾਲੀ ਸਲਵਾਰ ਬਣਵਾ ਸਕਦੇ ਹੋ। ਬਹੁਤ ਵਧੀਆ ਸੂਟ ਹੈ ਇਹ, ਜੋਰਜੱਟ ਦਾ ਇਹਦਾ ਕਲਰ ਹੈ ਜੀ। ਦੇਖੋ, ਕਿੰਨਾ ਸੋਹਣਾ ਸਰਦਾਰੀ ਜਿਹਾ ਸੂਟ ਹੈ। ਮਹਿਰੂਨ ਦੇ ਨਾਲ ਆਪਾਂ ਚਾਹੇ ਇਹਦੇ ਨਾਲ ਕੱਲਾ ਮਹਿਰੂਨ ਦੁਪੱਟਾ ਵੀ ਰੱਖ ਸਕਦੇ ਹਾਂ, ਚਾਹੇ ਇਹਦੇ ਵਿੱਚ ਇਹ ਕਲਰ ਪਾ ਕੇ ਆਪਾਂ ਟਾਈ ਡਾਈ ਵੀ ਕਰ ਸਕਦੇ ਹਾਂ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰਕੇ ਆਪਾਂ ਨੂੰ ਸੂਟ ਹੈ ਜਿਹੜਾ ਰੱਖ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ 2500 ਰੁਪਏ। ਦੇਖੋ, ਦੁਪੱਟਾ ਤੁਹਾਨੂੰ ਚਾਹੇ ਤੁਸੀਂ ਚਨੂਨ ਦਾ ਲਵਾ ਲਓ ਜੀ, ਚਾਹੇ ਪਿਓਰ ਦਾ ਲਾ ਲਓ ਜੀ, ਸੇਮ ਪ੍ਰਾਈਸ ਰਹੂਗਾ। ਫਿਨਿਸ਼ਿੰਗ ਕੀਤੀ ਹੋਊਗੀ ਜੀ ਤੇ ਟਾਈ ਡਾਈ ਹੋਊਗਾ। ਜੋ ਇਹ ਤੁਸੀਂ ਦੋ ਕਲਰ ਪਾਉਣੇ ਚਾਹੁੰਦੇ ਹੋ, ਦੋ ਵੀ ਪਵਾ ਸਕਦੇ ਹੋ, ਕਿ ਇਹਦੇ ਵਿੱਚ ਆਪਸ਼ਨ ਹੀ ਦੋ ਦੀ ਹੈ, ਹਨਾ, ਮਹਿਰੂਨ ਤੇ ਕਲਰ ਹੀ ਪਊਗਾ। ਜੇ ਕੋਈ ਹੋਰ ਕਲਰ ਹੁੰਦਾ, ਆਪਾਂ ਤਿੰਨ ਵੀ ਪਾ ਸਕਦੇ ਸੀ। ਇਹਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ 2500 ਰੁਪਏ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲਓਗੇ ਜੀ, ਤਾਂ ਤੁਹਾਨੂੰ ਇਹਦਾ ਪ੍ਰਾਈਸ ਰਹੂਗਾ 1800 ਰੁਪਏ, ਕਿਉਂ ਇਹਦੇ ਮੂਹਰੀ ਤੇ ਵਰਕ ਆ ਗਿਆ ਨਾ। ਜੋਰਜੱਟ ਤੁਹਾਨੂੰ ਬਹੁਤ ਵਧੀਆ ਮਿਲੂਗੀ। ਮੇਰੇ ਖੁਦ ਦੇ ਇਹ ਸੂਟ ਪਾਇਆ ਹੋਇਆ ਜੀ ਮਹਿਰੂਨ ਕਲਰ ਦੇ ਨਾਲ, ਤੁਸੀਂ ਦੇਖਿਆ ਉਹ ਸੈਂਟਰ ਪੈਨਲ ਵਾਲਾ। ਬਾਕੀ ਤੁਹਾਡੀ ਚੋਇਸ ਹੈ ਜੀ, ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਇਹ ਡਿਜ਼ਾਈਨ ਕਰਾਉਣਾ ਹੈ ਗਰਮੀ ਦੇ ਵਿੱਚ ਪਾਉਣ ਵਾਲਾ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਅਗਲੇ ਸੂਟ ਆ ਗਏ ਆਪਣੇ ਕੋਲੇ ਚਨੂਨ ਦੇ ਵਿੱਚ। ਇਹਦੇ ਵਿੱਚ ਤਿੰਨ ਕਲਰ ਨੇ ਜੀ। ਇਹ ਨਾ ਗਰਮੀ ਦੇ ਵਿੱਚ ਪਾਉਣ ਵਾਲੀ ਸਿੰਪਲ ਸੋਬਰ ਜਿਹੇ ਕਲਰ ਨੇ। ਦੇਖੋ, ਇਸ ਤਰ੍ਹਾਂ ਇਹਦਾ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਹੈਗਾ ਜੀ ਕਮੀਜ਼, ਸਾਰੇ ਕਮੀਜ਼ ਦੇ ਉੱਪਰ ਹਾਈਲਾਈਟ ਕੀਤਾ ਹੋਇਆ, ਦੇਖੋ ਸਿੱਪੀਆਂ ਲਾ ਕੇ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1900 ਰੁਪਏ। ਸ਼ਿਪਿੰਗ ਚਾਰਜਸ ਸਾਰੇ ਸੂਟਾਂ ਦੇ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਜੇ ਤੁਸੀਂ ਚਨੂਨ ਦੇ ਕਮੀਜ਼ ਨਾਲ, ਪਿਓਰ ਚਨੂਨ ਦਾ ਕਮੀਜ਼ ਹੈ ਜੀ ਇਹ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਗਲਤ ਚੀਜ਼ ਦੇਵਾਂਗੇ, ਵਧੀਆ ਨਹੀਂ ਹੋਊਗਾ। ਇਹਦੇ ਵਿੱਚ ਤਿੰਨ ਕਲਰ ਨੇ ਆਪਣੇ ਕੋਲੇ। ਇਹਦਾ ਰੇਟ ਥੋੜਾ ਜਿਹਾ ਘੱਟ ਹੈਗਾ। ਇਹਦੇ ਨਾਲ ਆਪਾਂ ਨੇ ਕਰੇਪ ਦੀ ਸਲਵਾਰ ਰੱਖੀ ਹੋਈ ਹੈ ਜੀ, ਤੇ ਇੱਧਰ ਥੋੜੀ ਜਿਹੀ ਪਿਓਰ ਕਰੇਪ ਦੀ ਹੈ ਜ਼ਿਆਦਾ। ਜਿਹੜੇ ਦੋ ਕਲਰ ਨੇ, ਇਹਨਾਂ ਦਾ ਪ੍ਰਾਈਸ ਤੁਹਾਨੂੰ ਵੱਧ ਰਹੂਗਾ ਜੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ ਜੀ, ਇਹਦੇ ਵਿੱਚ ਗ੍ਰੇ ਕਲਰ ਹੈ। ਇਹ ਚਾਰ ਕਲਰ ਸੀ ਆਪਣੇ ਕੋਲੇ, ਦੋ ਕਲਰ ਰਹਿ ਗਏ ਜੀ। ਦੇਖੋ, ਇਹ ਹੈਗਾ ਜੀ ਗ੍ਰੇ ਕਲਰ, ਇਹ ਵੀ ਪਿਓਰ ਚਨੂਨ ਦਾ ਕਮੀਜ਼ ਹੈ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਕਰੇਪ ਦੀ ਸਲਵਾਰ, ਅਰਜਨ ਕਰੇਪ ਦੀ ਵਧੀਆ ਪਿਓਰ ਵਾਲੀ ਸਲਵਾਰ ਰੱਖੀ ਹੋਈ ਹੈ ਇਹਦੇ ਨਾਲ ਮਹਿਰੂਨ ਕਲਰ ਦੀ। ਜੇ ਤੁਸੀਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2500 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ ਜੀ, ਇਹ ਹੋ ਗਏ ਜੀ ਇੱਕ ਕਲਰ। ਚਨੂਨ ਦੇ ਵਿੱਚ ਦੋ ਕਲਰ ਆ ਗਏ ਆਪਣੇ ਕੋਲੇ। ਤੀਜਾ ਕਲਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਤੀਜਾ ਕਲਰ ਚਾਹੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ, ਮੈਚਿੰਗ ਵੀ ਲੈ ਸਕਦੇ ਹੋ, ਉਹ ਤੁਹਾਡੀ ਚੋਇਸ ਹੈ। ਇਹ ਆਪਣੇ ਕੋਲੇ 5 ਮੀਟਰ ਹੈ। ਜੇ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਤੁਸੀਂ ਮੈਚਿੰਗ ਸੂਟ ਕਰਨਾ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਆਲ ਓਵਰ ਸੂਟ ਦਾ ਪ੍ਰਾਈਸ ਹੈ ਜਿਹੜਾ ਥੋੜਾ ਜਿਹਾ ਵੱਧ ਪੈ ਜਾਊਗਾ। ਦੇਖੋ ਜੀ, ਮਜੈਂਟਾ ਕਲਰ ਹੈ ਇਹਦਾ, ਵਧੀਆ ਪਿਓਰ ਚਨੂਨ ਦਾ। ਇਹ ਸੂਟ ਨੂੰ ਨਾ ਆਪਾਂ ਤਿਆਰ ਕਰਕੇ ਵਧੀਆ ਵਿਆਹ ਦੇ ਵਿੱਚ ਵੀ, ਕਿਉਂ ਇਹਦਾ ਕਲਰ ਹੀ ਇੰਨਾ ਸੋਹਣਾ ਹੈਗਾ, ਬਾਕੀ ਇਹਦੇ ਵਿੱਚ ਕੰਬੀਨੇਸ਼ਨ ਸੋਹਣੇ ਕੀਤੇ ਹੋਏ ਨੇ। ਇਹਨੂੰ ਆਪਾਂ ਵਿਆਹ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਤਿਆਰ ਕਰਕੇ ਦੁਪੱਟੇ ਦੇ ਨਾਲ ਫਿਨਿਸ਼ਿੰਗ ਕਰਕੇ ਵਿਆਹ ਦੇ ਵਿੱਚ ਆਰਾਮ ਨਾਲ ਪਾ ਸਕਦੇ ਹਾਂ। ਇਹ 5 ਮੀਟਰ ਸੂਟ ਹੈ ਜੀ। ਜੇ ਤੁਸੀਂ ਨੇ ਮੈਚਿੰਗ ਕਰਨਾ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡੇ ਕੋਲੇ ਦੋ ਆਪਸ਼ਨਾਂ ਨੇ ਜੀ। ਜੇ ਤੁਸੀਂ ਆਲ ਓਵਰ ਰੱਖਣਾ ਜੀ ਤਾਂ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ, ਤੇ ਜੇ ਤੁਸੀਂ ਮੈਚਿੰਗ ਕਰੋਗੇ ਜੀ ਤਾਂ ਤੁਹਾਨੂੰ 2500 ਰੁਪਏ ਦੇ ਵਿੱਚ ਪਊਗਾ। ਜੇ ਤੁਸੀਂ ਇਹਨੂੰ ਆਲ ਓਵਰ ਕਰੋਗੇ ਜੀ ਤਾਂ ਤੁਹਾਨੂੰ ਇਹ 3500 ਦੇ ਵਿੱਚ ਪਊਗਾ। ਇਹ ਥੋੜਾ ਜਿਹਾ ਜਿਹੜੀ ਉਹ ਹੈ ਨਾ, ਪਿਓਰ ਚਨੂਨ ਦੇ ਵਿੱਚ ਹੈ ਜਮਾ। ਦੇਖੋ ਜੀ, ਇਹ ਹੁਣ ਤੁਹਾਡੀ ਚੁਆਇਸ ਹੈ। ਬਹੁਤ ਵਧੀਆ ਕੱਪੜਾ, ਤੁਸੀਂ ਕਿਵੇਂ ਮਰਜ਼ੀ ਰੈਡੀ ਕਰਕੇ ਪਾ ਸਕਦੇ ਹੋ। ਮੈਂ ਖੁਦ ਆਪਦੀ ਰਿਸ਼ਤੇਦਾਰੀ 'ਚ ਸੂਟ ਰੈਡੀ ਕਰਕੇ ਦਿੱਤਾ ਇਹ ਫਰੋਜ਼ੀ ਕਲਰ ਦਾ, ਬਹੁਤ ਸੋਹਣਾ ਲੱਗਿਆ। ਤੁਸੀਂ ਜੇ ਲੈਣਾ ਤਾਂ ਲੈ ਸਕਦੇ ਹੋ। ਤਿੰਨ ਕਲਰ ਨੇ ਜੀ ਇਹਦੇ ਵਿੱਚ। ਦੇਖੋ, ਇੱਧਰ ਮਹਿਰੂਨ ਨਾਲ ਵੀ ਬਹੁਤ ਸੋਹਣਾ ਕੰਬੀਨੇਸ਼ਨ ਹੈ ਤੇ ਇਹਨਾਂ ਕਲਰਾਂ ਦਾ ਵੀ ਬਹੁਤ ਸੋਹਣਾ ਕੰਬੀਨੇਸ਼ਨ ਹੈ। ਇਹ ਗਰਮੀ ਦੇ ਵਿੱਚ ਪਾਉਣ ਵਾਲੇ ਲਾਈਟ ਜਿਹੇ ਕਲਰ ਨੇ। ਆਹ ਤਾਂ ਲਾਈਟ ਕਲਰ ਹੈ, ਆ ਵੀ ਨਾਰਮਲ ਕਲਰ ਦੇ ਵਿੱਚ ਆ ਗਿਆ। ਥੋੜਾ ਜਿਹਾ ਮਜੈਂਟਾ ਜਿਹੜਾ ਇਹ ਤੇਜ਼ ਆ ਗਿਆ, ਇਹ ਵਿਆਹ ਪ੍ਰੋਗਰਾਮ ਦੇ ਵਿੱਚ ਪਾ ਸਕਦੇ ਹਾਂ ਆਪਾਂ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ।
ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਮੇਰੀ ਫਿਰ ਤੋਂ ਰਿਕਵੈਸਟ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ। ਹਰ ਇੱਕ ਵੀਡੀਓ ਦੇ ਵਿੱਚ ਆਪਣਾ ਹਰ ਇੱਕ ਸੂਟ ਦਾ ਪ੍ਰਾਈਸ ਪਾਇਆ ਹੁੰਦਾ ਜੀ। ਹੋ ਸਕਦਾ ਕੋਈ ਵੀਡੀਓ ਰਹਿ ਗਈ ਹੋਵੇ ਹਨਾ, ਕਈ ਕਾਹਲੀ 'ਚ ਪਤਾ ਨਹੀਂ ਲੱਗਦਾ, ਆਪਾਂ ਨੂੰ ਲੇਟ ਹੋ ਜਾਂਦੇ ਹਾਂ, ਤਾਂ ਕਰਕੇ ਇਸ ਤਰ੍ਹਾਂ ਹੀ ਵੀਡੀਓ ਪਾਉਣੀ ਪੈ ਜਾਂਦੀ ਹੈ। ਨਹੀਂ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ, ਹਰ ਇੱਕ ਵੀਡੀਓ ਦੇ ਵਿੱਚ ਮੈਂ ਸਿੱਧਾ ਪੰਜਾਬੀ ਦੇ ਵਿੱਚ ਦੱਸਦੀ ਹਾਂ, ਆਪਾਂ ਕੋਈ ਇੰਗਲਿਸ਼ ਨਹੀਂ ਬੋਲਦੇ, ਕੋਈ ਇੰਗਲਿਸ਼ 'ਚ ਮੈਂ ਲਿਖਦੀ ਨਹੀਂ ਹੈਗੀ। ਕਈ ਭੈਣਾਂ ਮੇਰੀਆਂ ਜਿਹੜੀਆਂ ਨਹੀਂ ਵੀ ਹਨਾ, ਜਿਵੇਂ ਹੁਣ ਵੱਡੀ ਏਜ ਵਾਲੀਆਂ ਭੈਣਾਂ ਨੇ ਥੋੜ੍ਹੀਆਂ ਪਹਿਲਾਂ ਵਾਲੀਆਂ, ਉਹ ਨਹੀਂ ਵੀ ਪੜ੍ਹੀਆਂ ਹੋਈਆਂ ਤੇ ਉਹਨਾਂ ਨੂੰ ਪ੍ਰਾਈਜ਼ ਉੱਤੇ ਲਿਖਿਆ ਹੋਇਆ ਨਹੀਂ ਪਤਾ ਲੱਗਦਾ। ਇਸ ਕਰਕੇ ਮੈਂ ਪੰਜਾਬੀ ਦੇ ਵਿੱਚ ਜਮਾ ਕਲੀਅਰ ਪੰਜਾਬੀ ਦੇ ਵਿੱਚ ਪ੍ਰਾਈਜ਼ ਦੱਸਦੀ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਸਾਰੀ ਫੈਬਰਿਕ ਆਪਾਂ ਨਾਲ ਨਾਲ ਦੱਸੀ ਹੁੰਦੀ ਹੈ ਵੀ ਕਿਹੜੇ ਕਿਹੜੇ ਨਾਲ ਲਾਈ ਹੋਈ ਹੈ, ਕਿਹੜੀ ਕਿਹੜੇ ਨਾਲ ਲਾਈ ਹੋਈ ਹੈ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।